Punjab police ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਮੋਹਾਲੀ ਵਿਖੇ ਵਿਸ਼ੇਸ਼ ਆਪਰੇਸ਼ਨ ਕਾਸੋ ਦਾ ਆਗਾਜ਼ D G P Punjab Law and Order Arpit Shukla ਦੀ ਅਗਵਾਈ ਵਿੱਚ ਮੋਹਾਲੀ ਵਿਖੇ ਕੀਤਾ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਦੱਸਿਆ ਕਿ ਪੂਰੇ ਪੰਜਾਬ ਵਿੱਚ ਵੱਡੇ ਪੱਧਰ ਤੇ ਇਹ ਆਪਰੇਸ਼ਨ ਵਿੱਢਿਆ ਗਿਆ ਹੈ ਤਾਂ ਜੋ ਨਸ਼ਾ ਤਸਕਰਾਂ ਦਾ ਲੱਕ ਤੋੜਿਆ ਜਾ ਸਕੇ।
ਪੰਜਾਬ ਪੁਲਿਸ ਵੱਲੋਂ ਇੱਕ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਇੱਕ ਜਿਹਾਦ ਸ਼ੁਰੂ ਕੀਤਾ ਗਿਆ ਹੈ, ਇੱਕ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਅ, ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ ਜਿਹੜੇ ਪੱਚੀ ਸਾਡੇ ਪੁਲਿਸ ਜ਼ਿਲ੍ਹੇ ਹੈ, ਉਹਨਾਂ ਸਾਰਿਆਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਨਸ਼ੇ ਨੂੰ ਅਸੀਂ ਖਤਮ ਨਹੀਂ ਕਰ ਸਕਾਂਗੇ। ਸਾਡਾ ਇਰਾਦਾ ਹੈ ਕਿ ਜਿਹੜੇ ਸਾਡੇ ਯੰਗ ਬੱਚੇ ਗਲਤ ਪਾਸੇ ਨੂੰ ਚਲੇ ਗਏ ਆ, ਉਹਨਾਂ ਨੂੰ ਰੀਹੈਬਿਲਿਟੇਟ ਕਰੀਏ, ਉਹਨਾਂ ਦਾ ਡੀ ਐਡਿਕਸ਼ਨ ਕਰਾਈਏ ਔਰ ਨਾਲ ਦੀ ਨਾਲ ਜਿਹੜੇ ਡਰੱਗ ਸਮਗਲਰਸ ਹੈ, ਜਿਹੜੇ ਡਰੱਗ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਪੁਲਿਸ ਕਾਰਵਾਈ ਕੀਤੀ ਜਾਵੇ। ਇਸ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੈ ਜਿਹੜਾ ਕਿ ਅੱਗੇ ਚੱਲਦਾ ਰਹੇਗਾ। ਸੀਨੀਅਰ ਅਧਿਕਾਰੀਆਂ ਨੂੰ, ਏਡੀਜੀ, ਸਪੈਸ਼ਲ ਡੀਜੀ ਰੈਂਕ ਦੇ ਅਧਿਕਾਰੀਆਂ ਨੂੰ, ਆਈਜੀਜ਼ ਨੂੰ ਚੰਡੀਗੜ੍ਹ ਤੋਂ ਫੀਲਡ ਦੇ ਵਿੱਚ ਉਤਾਰਿਆ ਗਿਆ ਹੈ ਤਾਂ ਕਿ ਉਹ ਇਹ ਜਿਹੜੇ ਆਪਰੇਸ਼ਨ ਸਾਡੇ ਅੱਜ ਤੋਂ ਸ਼ੁਰੂ ਹੋ ਰਹੇ ਆ, ਉਹਨਾਂ ਦੀ ਅ, ਅ, ਉਹਨਾਂ ਦੀ ਅ, ਨਾਲ ਅ, ਰਲ ਕੇ ਕਰਾਉਣ ਔਰ ਨਾਲ ਸੁਪਰਵਾਈਜ਼ ਕਰਨ ਉਹਨਾਂ ਨੂੰ। ਅੱਜ ਜਿਹੜਾ ਇਹ ਕੈਸੋ ਆਪਰੇਸ਼ਨ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਤਕਰੀਬਨ ਦੋ ਸੌ ਅਠਾਈ ਅ, ਜਗ੍ਹਾ ਤੇ ਇਹ ਇਕੱਠੇ ਹੀ ਕਾਰਡਨ ਐਂਡ ਸਰਚ ਆਪਰੇਸ਼ਨਸ ਜਿਹੜੇ ਸਾਡੇ ਹੌਟ ਸਪੌਟਸ ਹੈ, ਉੱਥੇ ਕੀਤੇ ਜਾ ਰਹੇ ਨੇ ਔਰ ਜਿਹੜਾ ਵੀ ਇਹਦਾ ਨਤੀਜਾ ਆਵੇਗਾ, ਉਹ ਤੁਹਾਡੇ ਨਾਲ ਅਸੀਂ ਚਾਰ ਵਜੇ ਤੱਕ ਸਾਂਝੀ ਕਰਾਂਗੇ। ਜਿੱਥੇ ਤੱਕ ਮੋਹਾਲੀ ਦੀ ਗੱਲ ਹੈ, ਇਹ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿੱਥੇ ਅਸੀਂ ਖੜੇ ਹਾਂ, ਇਹਦੇ ਵਿੱਚ ਵੀ ਅ, ਬਾਰਾਂ ਸ਼ੱਕੀ ਲੋਕ ਰਾਉਂਡ ਅਪ ਕੀਤੇ ਗਏ ਹਨ ਔਰ ਇੱਕ ਵਿਅਕਤੀ ਅ, ਨਸ਼ੇ ਦੇ ਨਾਲ ਫੜਿਆ ਗਿਆ ਹੈ। ਪੰਜਾਬ ਪੁਲਿਸ ਦੀ ਇਹ ਜਿਹੜੀ ਲਗਾਤਾਰ ਮੁਹਿੰਮ ਡਰੱਗਸ ਦੇ ਖਿਲਾਫ ਚੱਲ ਰਹੀ ਹੈ, ਅ, ਪਿਛਲੇ ਸਾਲ ਦੇ ਵਿੱਚ ਅਸੀਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਹੈ, ਜਿਹੜੇ ਡਰੱਗ ਸਮਗਲਰਸ ਨੇ, ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਡਰੱਗ ਰਿਕਵਰ ਹੋਈ ਹੈ, ਉਹਨਾਂ ਦੇ ਤਕਰੀਬਨ ਛੇ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਫ੍ਰੀਜ਼ ਕੀਤੀ ਜਾ ਚੁੱਕੀ ਹੈ ਔਰ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ ਜਦੋਂ ਤੱਕ ਇਹ ਜਿਹੜਾ ਕੋਹੜ ਹੈ ਨਸ਼ੇ ਦਾ, ਇਸ ਨੂੰ ਪੰਜਾਬ ਚੋਂ ਅਸੀਂ ਖਤਮ ਨਹੀਂ ਕਰ ਦਿੰਦੇ।
ਸਰ, ਮੋਹਾਲੀ 'ਚ ਹੋਰ ਕਿਹੜੇ ਕਿਹੜੇ ਜਗ੍ਹਾ ਟਰੇਸ ਕੀਤੀ ਗਈ ਜਿੱਥੇ ਆਪਣੇ ਸਰਚ ਆਪਰੇਸ਼ਨ ਚਲਾਉਣਾ ਅੱਜ ਬੁਲਾਉਂਦੀ ਸੀ?
ਮੈਂ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਇਹ ਆਪਰੇਸ਼ਨਲ ਮੈਟਰ ਹੈ, ਬਟ ਪੰਜਾਬ ਅਸੀਂ ਪੂਰੇ ਸਟੇਟ ਦੇ ਵਿੱਚ ਜਿਹੜੇ ਸਾਡੇ ਹੌਟ ਸਪੌਟਸ ਹੈ, ਉਹ ਆਈਡੈਂਟੀਫਾਈ ਕੀਤੇ ਆ ਔਰ ਉਹਨਾਂ ਸਾਰਿਆਂ ਤੇ ਇਹ ਇਸ ਤਰ੍ਹਾਂ ਦੀ ਮੁਹਿੰਮ ਲਗਾਤਾਰ ਚਲਾਉਂਦੀ ਜਾਏਗੀ ਅ, ਚੱਲਦੀ ਜਾਰੀ ਰਹੇਗੀ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਾਂਗਾ, ਕਿਉਂਕਿ ਜਦੋਂ ਤੱਕ ਲੋਕਾਂ ਦਾ ਸਹਿਯੋਗ ਸਾਨੂੰ ਨਾ ਮਿਲੇ, ਉਦੋਂ ਤੱਕ ਕੋਈ ਵੀ ਮੂਵਮੈਂਟ, ਕੋਈ ਵੀ ਇਸ ਤਰ੍ਹਾਂ ਦੀ ਪਲੈਨਿੰਗ ਸਫਲ ਨਹੀਂ ਹੁੰਦੀ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਆਓ ਇਕੱਠੇ ਹੋ ਕੇ ਇਹ ਜਿਹੜਾ ਡਰੱਗਸ ਦਾ ਇੱਕ ਕੋਹੜ ਹੈ, ਇਸ ਨੂੰ ਪੰਜਾਬ ਤੋਂ ਖਤਮ ਕਰੀਏ।
सर, एक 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 सवाल जो उठ रहा है कि ये इतना ज्यादा पब्लिसाइज हो गया, ये सारा जो कासो है, सर्च ऑपरेशन, दो दिन से सारी चर्चा चली हुई है, तो इससे तो सारे जो पेडलर्स हैं, स्मगलर्स हैं, वो तो अलर्ट नहीं हो गए?
देखिए, हम इसकी एक सीक्रेसी रखते हैं। अभी जैसे आपके एक साथी ने पूछा कौन कौन से इलाके हैं, कब करेंगे, so these are operational details which we don't want to share. ਔਰ ਅ, ਇਸ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਚਾਨਕ ਅ, ਜਿਹੜਾ ਸਰਪ੍ਰਾਈਜ਼ ਐਲੀਮੈਂਟ ਹੈ ਉਹ ਹੋਵੇ ਤਾਂ ਕਿ ਇਹਦੀ ਇਫੈਕਟਿਵਨੈਸ ਵਧੇ। ਔਰ ਅ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਰਾਂ ਸ਼ੱਕੀ ਲੋਕ ਫੜੇ ਗਏ ਆ। ਇੱਕ ਹੁਣੇ ਅੱਜ ਦੇ ਇਸੀ ਆਪਰੇਸ਼ਨ ਚੋਂ ਇੱਕ ਬੰਦੇ ਕੋਲੋਂ ਡਰੱਗ ਰਿਕਵਰ ਹੋਈ ਹੈ, ਉਸ ਨੂੰ ਅਰੈਸਟ ਕੀਤਾ ਹੈ ਪੁਲਿਸ ਨੇ। ਸੋ ਇਸ ਤਰ੍ਹਾਂ ਦੇ ਸਾਰੇ ਇਹ ਜਿਹੜੇ ਅ, ਸਾਡੇ ਆਪਰੇਸ਼ਨਸ ਹੈ ਪੰਜਾਬ 'ਚ ਚੱਲ ਰਹੇ ਆ। ਹੋਰ ਵੀ ਤਰ੍ਹਾਂ ਤਰ੍ਹਾਂ ਦੇ ਅਸੀਂ ਅ, ਆਪਣੇ ਆਪਰੇਸ਼ਨਸ ਪਲਾਨ ਕੀਤੇ ਆ ਜਿਹੜੇ ਅੱਗੇ ਲਗਾਤਾਰ ਜਾਰੀ ਰਹਿਣਗੇ।
Sir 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 border sir border border जो बॉर्डर जो एरियाज हैं, बॉर्डर एरियाज में कैसे इसको फोकस कर रहे हैं, क्योंकि मेन जो सप्लाई लाइन है वहां से जो है।
Government facility will be banned ਕਹਿ ਰਹੇ ਸੀ।
ਕੌਣ?
ਜਿਹੜੇ ਇਹਨਾਂ ਨੂੰ ਨਸ਼ੇ ਜੋ ਵੇਚਦੇ, ਉਹਨੂੰ ਕੋਈ ਫੈਸਿਲਿਟੀਆਂ ਮਿਲ ਰਹੀਆਂ, ਤੁਸੀਂ ਬੰਦ ਕਰੋਗੇ?
ਨਹੀਂ, ਇਹਦੇ ਬਾਰੇ ਨਹੀਂ ਇਹਦੇ ਬਾਰੇ ਦੇਖੋ, ਇਹ ਸਰਕਾਰ ਦਾ ਅ, ਫੈਸਲਾ ਹੈ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰਾਂਗਾ। ਮੈਂ ਐਨਫੋਰਸਮੈਂਟ ਦੀ ਗੱਲ ਕਰਦਾ। ਜਿਹੜਾ ਤੁਸੀਂ ਬਾਰਡਰ ਰੇਂਜ ਦਾ ਅ, ਸਵਾਲ ਪੁੱਛਿਆ, ਸਾਡੇ ਸੱਤ ਸਰਹੱਦੀ ਡਿਸਟ੍ਰਿਕਟਸ ਪਾਕਿਸਤਾਨ ਨਾਲ ਲੱਗਦੇ ਨੇ ਔਰ ਸਾਡੀ ਪੰਜ ਸੌ ਤਰਵੰਜਾ ਕਿਲੋਮੀਟਰ ਦੀ ਇੰਟਰਨੈਸ਼ਨਲ ਬਾਉਂਡਰੀ ਹੈ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਡਰੋਨ ਰਾਹੀਂ ਔਰ ਅ, ਦੂਸਰੇ ਮਾਧਿਅਮਾਂ ਰਾਹੀਂ ਉਹ ਡਰੱਗਸ ਪੰਜਾਬ ਦੇ ਵਿੱਚ ਆਉਂਦੀ ਹੈ। ਸੋ ਸ- ਅਸੀਂ ਬੀਐਸਐਫ ਦੇ ਨਾਲ ਨਾਲ ਅਸੀਂ ਪੂਰਾ ਤਾਲਮੇਲ ਰੱਖਿਆ ਹੋਇਆ ਹੈ। ਨਾਲ ਹੀ ਅਸੀਂ second line of defence strengthen ਕੀਤੀ ਹੈ ਤਾਂ ਕਿ ਜਿਹੜੇ ਡਰੋਨ ਰਾਹੀਂ ਮੂਵਮੈਂਟ ਹੈ ਉਸ ਨੂੰ ਕੰਟਰੋਲ ਕੀਤਾ ਜਾਏ। ਔਰ ਪੰਜਾਬ ਸਰਕਾਰ ਵੱਲੋਂ ਚਾਲੀ ਕਰੋੜ ਰੁਪਏ ਸੈਂਕਸ਼ਨ ਕੀਤੇ ਹੈ ਤਾਂ ਕਿ ਜਿਹੜੇ ਬਾਰਡਰ ਏਰੀਆਜ਼ ਦੇ ਵਿੱਚ ਸਾਡੇ ਸੈਂਸਿਟਿਵ ਔਰ ਇੰਪੋਰਟੈਂਟ ਜਗ੍ਹਾ ਹੈਗੀਆਂ, ਉੱਥੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਕੇ ਮੋਨੀਟਰਿੰਗ ਕਰ ਸਕੀਏ।
Sir, village village defence committees ਬਣਾਈਆਂ ਗਈਆਂ ਸੀ ਬਾਰਡਰ ਏਰੀਆ ਦੇ ਵਿੱਚ, ਕਿੰਨਾ ਕੁ ਸਾਥ ਉਹਨਾਂ ਦਾ ਮਿਲ ਰਿਹਾ ਔਰ ਕਿੰਨੀ ਕੁ ਉਸ ਦੇ ਨਾਲ ਅ, ਕਾਰਗੁਜ਼ਾਰੀ ਪੁਲਿਸ ਦੀ ਵੀ ਵਧੀਆ ਹੋਈ ਹੈ?
ਵਿਲੇਜ ਡਿਫੈਂਸ ਕਮੇਟੀਆਂ ਦੀ ਮੈਂ ਸ਼ਲਾਘਾ ਕਰਾਂਗਾ ਕਿ ਉਹ ਜਿਹੜੇ ਪੰਜਾਬ ਦੇ ਲੋਕ ਹੈ ਬਹੁਤ ਅ, ਅ, ਜਜ਼ਬਾਤ ਨਾਲ ਸਾਡੇ ਨਾਲ ਲੱਗੇ ਹੋਏ ਆ ਔਰ ਬਾਰਡਰ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਬਹੁਤ ਸਾਨੂੰ ਉਹਨਾਂ ਦਾ ਸਹਿਯੋਗ ਮਿਲ ਰਿਹਾ ਹੈ ਔਰ ਬਹੁਤ ਵੱਡੀ ਵੱਡੀ ਰਿਕਵਰੀਜ਼ ਹੋ ਰਹੀ ਹੈ।